ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ, ਜਿਹੜਾ ਥਾਣਾ ਰਾਮੇ ਦੇ ਏਰੀਆ 'ਚ ਪੈਂਦਾ ਹੈ, ਸਬ ਡਿਵੀਜ਼ਨ ਤਲਵੰਡੀ ਸਾਬੋ, ਉੱਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ, ਜਿਹੜਾ ਮੁਦਈ ਸੀ ਉਹਨੇ ਸੀ ਕਿ ਉਹਦਾ ਜਿਹੜਾ ਭਰਾ ਹੈ 5 October 2024 under section 109, 118 subsection 1, 307, 3 subsection 5 and 351(2) BNS ਥਾਣਾ ਰਾਮੇ ਦਰਜ ਕੀਤਾ ਸੀ। ਇਹਦੇ IPC ਦੇ ਇਕੁਇਵਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ 307, 324, 382, 34 ਔਰ 506। ਸੋ ਬੇਸਡ ਔਨ that, ਕਿਉਂਕਿ ਇੰਨਾ ਹੀਨੀਅਸ ਕੇਸ ਸੀਗਾ, ਇਮੀਡੀਏਟਲੀ ਐਸਪੀ ਸਿਟੀ, ਜਿਨ੍ਹਾਂ ਕੋਲ ਡੀ ਦਾ ਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ 'ਚ ਟੀਮ ਬਣਾਈ ਗਈ। ਡੀਐਸਪੀ ਤਲਵੰਡੀ ਸਾਬੋ ਰਾਜੇਸ਼ ਨੇਹੀ, ਐਸਐਚਓ ਰਾਮਾ ਇੰਸਪੈਕਟਰ ਰਵਿੰਦਰ, ਸਾਡੀ CIA 2 ਦੀ ਟੀਮ ਇੰਸਪੈਕਟਰ ਕਰਨ, ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆਂ। ਡੀਐਸਪੀ ਸਾਹਿਬ, ਐਸਐਚਓ ਔਰ ਇੰਚਾਰਜ CIA 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮਾਂ, ਕਿਉਂਕਿ ਬਲਾਈਂਡ ਕੇਸ ਸੀਗਾ ਤੇ ਜਿਹੜਾ ਵਿਕਟਿਮ ਸੀਗਾ ਉਹਨੂੰ ਇਮੀਡੀਏਟਲੀ ਪਹਿਲਾਂ ਏਮਸ 'ਚ ਰਸ਼ ਕੀਤਾ ਗਿਆ, but thankfully he survived the injury. ਫਿਰ ਉਹਨੇ ਵੀ ਕਾਫੀ ਸਾਨੂੰ ਕੁਝ ਕੁਝ ਹੈਲਪ ਕੀਤੀ ਵੀ ਥੋੜਾ ਬਹੁਤ ਜਿਹੜੇ ਆਇਡੈਂਟੀਟੀ ਦੇ ਦੱਸਣ ਲਈ। ਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ, ਬਟ ਫਿਰ ਵੀ ਸਾਡੀ ਟੀਮਾਂ ਨਾਨ ਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜੇ ਬਹੁਤ ਹਿੰਟਸ ਮਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ CIA ਔਰ ਰਾਮੇ ਦੀ ਕਾਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ਡ ਸੀਗੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ 400 ਕਿੱਲਾ ਨੇੜੇ industrial area, main Batinda Talwandi Sabo road ਤੇ। ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰਫ ਗੱਗੀ, ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ ਤੇ ਦੂਜਾ ਅਕਿਊਜ਼ਡ ਦੀਪੂ ਸਿੰਘ, ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ। ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ 'ਚ, ਉਹ ਵੀ ਬਰਾਮਦ ਹੋ ਗਿਆ ਹੈ। ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000, ਉਹ ਵੀ ਬਰਾਮਦ ਹੋ ਗਿਆ ਹੈ ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰਨ ਟਾਈਮ ਯੂਜ਼ ਕੀਤੀ ਸੀ, HF Deluxe without number plate, ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ with scientific investigation, technical trailing of CCTV cameras ਔਰ ਹਿਊਮਨ ਇੰਟ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ, ਜਿਸ ਤਰ੍ਹਾਂ ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ। So I congratulate my team ਕਿ ਇਹਨਾਂ ਨੇ ਲੱਗੇ ਰਹੇ ਤੇ ਇਹਨਾਂ ਨੇ ਫੜ ਲਏ ਬੰਦੇ। ਇਹ ਜਿਹੜੇ ਦੋਨੋਂ ਮੁੰਡੇ ਕਰੀਬ 20 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਇੱਕ ਬੇਰੁਜ਼ਗਾਰ ਹੈ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ। ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸਸ ਟਰੇਸ ਹੋ ਜਾਣ। ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ। Thank you.
ਜਿਸ ਤਰ੍ਹਾਂ ਇਹ ਵਾਰਦਾਤ ਹੋਈ, ਉਮਰ ਵੀ ਛੋਟੀ ਹੈ, ਕੋਈ ਨਸ਼ੇ ਵਗੈਰਾ ਦੇ ਆਦੀ ਹੈ ਜਾਂ ਕਿਸ ਤਰ੍ਹਾਂ?
ਦੇਖੋ ਜੀ, ਹਲੇ ਕਾਫੀ ਪ੍ਰੀਲਿਮਿਨਰੀ ਹੈ ਮੈਨੂੰ ਕਮੈਂਟ ਕਰਨਾ, ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ। ਯੈਸ, ਉਮਰ ਦੇ 20 ਸਾਲ ਤੋਂ ਵੀ ਦੇਖਣ 'ਚ ਛੋਟਾ ਲੱਗਦਾ, ਬਟ ਵਨ is around 20।
ਇਹ 'ਚ ਕਈ ਚੀਜ਼ਾਂ ਨੇ ਜੀ। ਮੇਰੀ ਉਦੋਂ ਸ਼ਰਾਬ ਠੇਕੇਦਾਰਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸਾਡੇ ਸਾਰੇ ਦਿਨ ਦੀ ਸੇਲ ਸੀ, ਪਰ ਇੱਥੇ 4000 ਹੀ।
ਦੇਖੋ ਜੀ, ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ ਤੁਸੀਂ ਦੇਖੋਗੇ, ਕੋਈ ਕੈਮਰੇ ਵੀ ਨਹੀਂ, ਪੂਰੀ ਟ੍ਰੇਲ 'ਚ ਹੀ ਕੋਈ ਨਹੀਂ ਸੀਗੇ, ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ, ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਟ੍ਰੇਸ, ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਹੇ ਸੀ।
ਸ਼ਰਾਬ।
ਕੋਈ ਦੁਸ਼ਮਣੀ ਵਗੈਰਾ ਤਾਂ?
ਹਲੇ ਤੱਕ ਤਾਂ ਜੀ ਸਾਹਮਣੇ ਨਹੀਂ ਆਈ ਹੈ ਔਰ ਜਿਹੜਾ ਵੀ ਕਿਸੇ ਨਾਲ ਇੱਦਾਂ ਦੇ।